ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ। ਅੱਜ ਵੀਡੀਓ ਪਿੰਡ ਕਲਿਆਣ ਸੁੱਖੇ ਤੋਂ ਬਣਾ ਰਹੇ ਆ ਜੀ। ਆਹ ਇੱਕ ਬਾਈ ਦੇ ਇੱਥੇ ਆਏ ਸੀਗੇ, ਵੀਡੀਓ ਆਊਗੀ ਉਹ ਵੀ। ਤੇ ਹੁਣੇ ਹੀ ਆਪਣੇ ਗਵਾਂਢੀਆਂ ਦੇ ਇਹਨਾਂ ਦੇ ਬਾਈਆਂ ਦੇ ਸੱਦਿਆ ਸੀਗਾ ਜੀ। ਆ ਦੋ ਪਸ਼ੂ ਆ ਬਾਈਆਂ ਦੇ, ਰਿਪੀਟਰ ਆ। ਇਹ ਚਾਰ ਕਰਕੇ ਹੀ ਹੋਏ ਵੇ ਆ ਜੀ, ਸਾਈਲੇਜ ਹੀ ਪਾਉਂਦੇ ਆ ਬਾਈ। ਕਿੰਨਾ ਟਾਈਮ ਹੋ ਗਿਆ ਤੁਹਾਨੂੰ ਸਾਈਲੇਜ ਪਾਉਂਦਿਆਂ ਨੂੰ ਬਾਈ?
ਸਾਨੂੰ 3 ਸਾਲ, 4 ਸਾਲ ਹੋ ਗਏ।
ਤੇ ਰਿਪੀਟ ਬਰੀਡਿੰਗ ਦੀ ਸਮੱਸਿਆ ਐਤਕੀ ਆਈ ਹੈ?
ਹਾਂ ਜੀ, ਪਹਿਲਾਂ ਨਹੀਂ ਸੀਗੀ, ਐਤਕੀ ਆਈ ਹੈ।
ਆ ਓਵਰਵੇਟ ਕਰਕੇ ਆ। ਦੇਖੋ, ਆ ਝੋਟੀ ਨਾ ਹੀ ਐ ਲੱਗਦੀ ਹੈ ਵੀ ਗੱਭਣ ਹੋਊਗੀ ਜਿਵੇਂ, ਤੇ ਤਿੰਨ ਚਾਰ ਵਾਰੀ ਹੀਟ ਚ ਆ ਚੁੱਕੀ ਹੈ ਪਰ ਗੱਭਣ ਨਹੀਂ ਹੋ ਰਹੀ ਗੀ। ਝੋਟੀ ਦੇ ਚਰਬੀ ਇੰਨੀ ਚੜੀ ਪਈ ਆ, ਬਾਈਆਂ ਨੂੰ ਕਿਹਾ ਵੀ ਥੋੜੀ ਜਿਹੀ ਲਿੱਸੀ ਕਰੋ ਝੋਟੀ। ਓਵਰਵੇਟ ਵੀ ਤੁਹਾਨੂੰ ਮੈਂ ਅੱਗੇ ਵੀ ਕਿਹਾ ਵੀ ਕਈ ਵਾਰ ਤਾਂ ਪਸ਼ੂ ਹੀਟ 'ਚ ਵੀ ਨਹੀਂ ਆਉਂਦਾਗਾ, ਤੇ ਕਈ ਵਾਰੀ ਪਸ਼ੂ ਦੇ ਕੰਸੀਵਿੰਗ 'ਚ ਮੰਨ ਲਓ ਰਹਿਣ 'ਚ ਦਿੱਕਤ ਆਉਂਦੀ ਆ। ਤੇ ਇਹਨਾਂ ਨੂੰ ਦੱਸਿਆ ਵੀ ਥੋੜੀ ਜਿਹੀ ਝੋਟੀ ਲਿੱਸੀ ਕਰੋ, ਦਵਾਈ ਦੂਈ ਭਰ ਕੇ ਹੋ ਜੂਗੀ ਸੈੱਟ ਦਾ। ਤੇ ਪਰ ਚਾਰ ਨਾਲ ਬਈ ਦਿੱਕਤ ਆਉਂਦੀ ਹੈ ਖੜੇ ਪਸ਼ੂਆਂ ਨੂੰ, ਹਨਾ। ਇਹ ਹੁਣ ਨਾਰਮਲ ਇੱਥੇ ਪਸ਼ੂ ਨੇ ਖੜੇ ਰਹਿਣਾ, ਇੱਥੋਂ ਜਾ ਕੇ ਉੱਥੇ। ਜਿਹੜੇ ਪਸ਼ੂ ਖੁੱਲੇ ਆ ਉਹਨਾਂ 'ਚ ਦਿੱਕਤ ਨਹੀਂ ਆਉਂਦੀ। ਨਾਲ ਤੁਸੀਂ ਟੌਕਸੀ ਬਾਈਂਡਰ ਕੋਈ ਪਾਈ ਜਾਂਦੇ ਜੀ ਇਹਨਾਂ ਨੂੰ, ਜਿਵੇਂ ਕੋਈ ਪਾਊਡਰ ਪਾਉਣੇ ਆ?
ਨਹੀਂ, ਅੱਗੇ ਕਦੇ ਨਹੀਂ ਪਾਇਆ, ਹੁਣ ਹੀ ਪਾਇਆ ਬਸ।
10 ਕੁ ਦਿਨਾਂ ਦੇ ਉਹੀ ਪਾਊਡਰ ਪਾਇਆ ਜਿਹੜੇ।
ਮਾੜੀ ਮੋਟੀ ਬਸ
ਮੰਨ ਲਓ ਮਿਨਰਲ ਮਿਕਸਚਰ ਨਹੀਂ ਪਾ ਰਹੇ ਕੋਈ ਵੀ?
ਆਹ ਪਾ ਰਹੇ, ਮਿਨਰਲ ਮਿਕਸਚਰ ਵੀ ਨਹੀਂ ਪਾਇਆ, ਹੁਣ ਲਿਆਉਣ ਦਾ ਇਰਾਦਾ ਯਾਰ ਲਿਆਵਾਂਗੇ।
ਹਾਂ, ਨਹੀਂ ਨਹੀਂ, ਉਹ ਜ਼ਰੂਰੀ ਹੈ ਜੀ ਫਿਰ ਇਹ ਚੀਜ਼ਾਂ ਨਾਲ ਤੁਹਾਨੂੰ ਪਤਾ ਨਾ ਵੀ ਚਲੋ ਚਾਰ ਚ ਐ ਤਾਂ ਪਾਵਰ ਤਾਂ ਬਹੁਤ ਹੁੰਦੀ ਹੈ ਪਸ਼ੂਆਂ ਦਾ। Vet ਦੇਖੋ ਤੁਸੀਂ ਪਸ਼ੂ ਸੋਹਣੇ ਕਿੰਨੇ ਆ ਤੁਹਾਡੇ। ਇਹ ਝੋਟੀ ਆਪਣੀ ਚੰਗੇ ਟੀਕੇ ਦੀ ਹੈ ਜਾਂ ਕੋਈ ਟੀਕੇ ਦਾ ਪਤਾ ਨਹੀਂ ਤੁਹਾਨੂੰ?
ਟੀਕਾ ਤਾਂ ਵਧੀਆ ਹੀ ਹੋਊਗਾ। ਹਜੇ ਉਹ 2 ਸਾਲ ਤੋਂ ਉੱਤੇ ਲੰਘੀ, ਉਹ ਮਹੀਨਾ 2 ਮਹੀਨੇ ਬਸ।
ਤੇ ਕਿੰਨੇ ਕੁ ਵਾਰੀ ਹੀਟ ਚ ਆ ਚੁੱਕੀ ਹੈ?
ਇਹ ਸਮਝ 2 ਸਾਲ ਤੋਂ ਮਹੀਨਾ ਪਹਿਲਾਂ ਹੀ ਆਉਣ ਲੱਗ ਗਈ ਸੀ, ਹੁਣ 2 ਮਹੀਨੇ 3 ਮਹੀਨੇ ਹੋ ਗਏ।
ਤੇ ਮਾਂ ਥੱਲੇ ਚੰਗਾ ਸੀ ਦੁੱਧ?
ਚਾਰ ਪੰਜ ਵਾਰੀ।
ਦੁੱਧ ਵਧੀਆ ਸੀ ਮਾਂ ਥੱਲੇ।
ਅੱਛਾ ਜੀ।
ਬਾਕੀ ਆਮ ਨਾਰਮਲ ਦਾਣੇ ਨਾਲ ਬਹੁਤ ਦਿੰਦੀਆਂ, 5-6 ਲੀਟਰ ਦੇ ਦੇ ਬਸ, ਉਹਨੇ ਤੇ ਖੁਸ਼ ਆ।
ਅੱਛਾ ਅੱਛਾ, ਠੀਕ ਹੈ, ਠੀਕ ਹੈ ਜੀ। ਮੰਨ ਲਓ ਵੀ ਉਹ ਕੁਛ
ਹਾਂ, ਬਾਹਲੇ 15 16 ਕਹਿੰਦੇ ਉਹ ਤਾਂ ਕਿਤੇ ਪੰਗਾ ਹੀ ਨਹੀਂ ਜਿਹੜਾ।
ਉਹ ਕਈ ਬਾਬਾ ਜੀ, ਚਲੋ ਕਈ ਤਾਂ ਸੱਚੇ ਵੀ ਹੁੰਦੇ ਆ, ਕਈ ਝੂਠ ਵੀ ਹੁੰਦੇ ਆ ਉਹਨਾਂ 'ਚ। ਹਰੇਕ 15-16 ਕਿਲੋ ਦੁੱਧ ਚਲੋ ਨੋਰਮਲ ਆ ਵੈਸੇ, ਏਡੀ ਗੱਲ ਨਹੀਂ।
ਹਾਂ ਹਾਂ, ਬਹੁਤ ਆ 16 ਕਿਲੋ ਵੀ ਯਾਰ, ਜੇ 16 ਤਾਂ
ਨਹੀਂ, 16-16 ਕਿਲੋ ਵਾਲੀਆਂ ਤਾਂ ਨੋਰਮਲ ਮੇਰੀ ਫੀਲਡ 'ਚ 20 ਕਿਲੋ ਵਾਲੀਆਂ ਮੱਝਾਂ ਵੀ ਹੈਗੀਆਂ ਮੇਰੇ। ਮੈਂ ਇੱਕ ਫਾਰਮ ਦੀ ਵੀਡੀਓ ਪਾਈ ਆ, ਮੁੰਡੇ ਕੋਲੇ ਹੈਗੀਆਂ। ਤੇ ਇਹਦੇ ਕਿੰਨੇ ਵਾਰੀ ਭਰਾ ਲਿਆ ਟੀਕਾ ਤੁਸੀਂ?
ਇਹ ਦੋ ਵਾਰੀ ਭਰਾਤਾ ਜੀ ਪਹਿਲਾਂ।
ਹਾਂ, ਅੱਛਾ, ਦੋ ਵਾਰੀ ਭਰਾ ਦਾ। ਅੱਜ ਇਹਦੇ ਦਵਾਈ ਭਰਤੀ ਹੈ ਜੀ, ਦੋ ਵਾਰੀ ਸੀਮਨ ਲਵਾਇਆ ਇਹਦੇ ਪਹਿਲਾਂ। ਤੇ ਆਹ ਮੱਝ ਦੇ ਆਪਾਂ ਏਆਈ ਕਰਤੀ ਹੈ ਜੀ। ਇਹ ਝੋਟੀ ਆ ਪਹਿਲਣ। ਤੇ ਇਹਨਾਂ ਨੇ ਨਾ ਇਹਦੇ ਥਣਾਂ 'ਚ ਦੇਖੋ ਕਿੰਨੀ ਪ੍ਰੋਬਲਮ ਆਈ ਹੈ। ਕਈ ਵਾਰੀ ਕਿਸੇ ਨੂੰ ਨੌਲੇਜ ਹੋਵੇ ਤਾਂ ਦੱਸਿਓ, ਪਰ ਮੈਨੂੰ ਨਹੀਂ ਲੱਗਦਾ ਇਹ ਥਣ ਚੱਲਣਗੇ। ਸਾਲ ਹੋ ਗਿਆ, ਉਦੋਂ ਥਣ ਬਰਾਬਰ ਸੀਗੇ ਜੀ। ਇਹ ਕਹਿੰਦੇ ਬਾਈ ਕਹਿੰਦੇ ਝੋਟੀ ਬਹੁਤ ਜ਼ਿਆਦਾ ਚੰਗੀ ਆ, ਦੋਵਾਂ ਥਣਾਂ 'ਚੋਂ 5 ਕਿਲੋ ਦੁੱਧ ਦੇਈ ਜਾਂਦੀ ਆ ਇੱਕ ਟਾਈਮ ਦਾ। ਤੇ ਬਹੁਤ ਚੰਗੀ ਝੋਟੀ ਆ, ਦੇਖੋ ਤੁਸੀਂ ਪਹਿਲਣ ਝੋਟੀ ਆ, ਕੱਦ ਕਾਠ ਵੇਖੋ, ਘਰ ਦਾ ਰਵਾ ਬਹੁਤ ਚੰਗਾ ਸੀ ਇਹਨਾਂ ਦਾ। ਕਿੰਨੀਆਂ ਮੱਝਾਂ ਸੀ ਪਹਿਲਾਂ ਆਪਣੇ ਜੀ?
ਪਹਿਲਾਂ ਤਾਂ ਕਿਤੇ ਕਿਤੇ ਚਾਰ ਵੀ ਹੋ ਜਾਂਦੀ, ਲਈ ਤੇ ਲਈਆਂ ਤਾਂ ਹੈ ਨਹੀਂ ਯਾਰ, ਵੇਚੀਆਂ ਹੀ ਐ ਹਾਂ, ਘਰ ਦੀਆਂ ਹੀ ਆ।
ਅੱਛਾ, ਵੇਚੀਆਂ ਹੀ ਆ, ਘਰ ਦਾ ਰਵਾ ਹੀ, ਘਰ ਦੀਆਂ ਹੀ ਵੇਚੀਆਂ, ਠੀਕ ਆ। ਜਦੋਂ ਸ਼ੁਰੂ ਤੋਂ ਕੰਮ ਕਰ ਰਹੇ ਆ ਵੀ ਕਦੇ ਲਿਆ ਨਹੀਂ ਪਸ਼ੂ, ਵੇਚੇ ਹੀ ਆ।
ਨਹੀਂ ਲਿਆ।
ਠੀਕ ਹੈ, ਚਲੋ ਫਾਇਦਾ ਹੀ ਆ ਫਿਰ ਤਾਂ। ਗਾਂਹ ਕੱਟੀ ਤਿਆਰ ਹੋ ਗਈ ਇੱਕ ਹਨਾ।
ਹਾਂ ਹਾਂ ਹਾਂ,
ਇਹਦੀ ਉਮਰ ਕਿੰਨੀ ਹੋ ਗਈ ਕੱਟੀ ਦੀ ਜੀ? ਸਾਲ ਦੀ ਹੋ ਗਈ ਹੋਊ ਨਾ?
ਨਹੀਂ ਨਹੀਂ,
ਨਹੀਂ ਨਹੀਂ, 8 ਮਹੀਨੇ ਦੀ, 8 7 7 ਮਹੀਨੇ ਦੀ ਹੋਊ ਮੈਨੂੰ
ਅੱਛਾ, 8 ਮਹੀਨਿਆਂ ਦੀ ਹੋ ਗਈ ਹੈ।
ਠੀਕ ਹੈ, ਠੀਕ ਹੈ, 7 ਮਹੀਨਿਆਂ ਦੀ ਹੋ ਗਈ ਇਹ ਕੱਟੀ।
ਇਸੇ ਮੈਂ
ਇਹ ਫਿਰ ਜਿਹੜੇ ਇਹਦੇ ਥਣ ਖਰਾਬ ਹੋਏ ਇਹਨਾਂ ਨੂੰ 7 ਮਹੀਨੇ ਹੋ ਗਏ ਉਹ ਗੱਲ ਨੂੰ। ਇਹ ਸੂਣ ਤੋਂ ਬਾਅਦ ਵਿਖਾਏ ਸੀ ਥਣ ਜੀ ਤੁਸੀਂ?
ਸੂਣ ਤੋਂ ਪਹਿਲਾਂ ਹੀ ਨਾ, ਜਦੋਂ ਦੂਜੀਆਂ ਮੈਸਾਂ ਸਾਨੂੰ ਵੇਖਣ ਆਉਂਦੇ ਹੁੰਦੇ ਸੀ ਵਪਾਰੀ, ਉਹ ਪਰਲੇ ਪਾਸੇ ਵਾਲੇ ਥਣ ਸੀ ਜਿਹੜੇ, ਉਹ ਸਾਨੂੰ ਕਹਿੰਦੇ ਯਾਰ ਦਵਾਈ ਦਵੂਈ ਦੇ ਦਿਓ, ਅਸੀਂ ਨਾਰਮਲ ਲੈ ਲਿਆ ਵੀ ਚੱਲ ਮਾੜਾ ਮੋਟਾ ਉਹ ਹੋਊਗਾ।
ਹਾਂਜੀ ਹਾਂਜੀ। ਹਾਂਜੀ।
ਤੇ ਉਹ ਥਣ ਪਹਿਲਾਂ ਹੀ ਮਾੜਾ ਜਿਹਾ ਫਰਕ ਸੀ, ਰੰਗਤ ਦਾ ਹੀ ਫਰਕ ਸੀ ਤੇ ਵਿੱਚ ਸੱਲ ਵੀ ਹੈ ਨਹੀਂ ਸੀ ਉਹਨਾਂ ਦੀ।
ਹਾਂਜੀ। ਹਾਂਜੀ। ਠੀਕ ਹੈ, ਜਮਾਂਦਰੂ ਹੀ।
ਹਾਂ, ਜਮਾਂਦਰੂ ਹੀ।
ਤੇ ਇਹ ਫਿਰ ਤੁਸੀਂ ਥਾਂ ਥਾਂ ਦਿਖਾਇਆ ਪਰ ਚੱਲਿਆ ਨਹੀਂ ਕਿਤੋਂ ਵੀ ਹੈ?
ਫਿਰ ਅਸੀਂ ਇੱਥੇ ਹਰਦੀਪ ਤੋਂ ਵੀ ਫਰਮਾਇਆ, ਵਿੱਚ ਉਹਨੇ ਖਿੱਲ ਜਾ ਮਾਰ ਗਿਆ ਸੀ ਤੇ ਮਾੜਾ ਮੋਟਾ ਦੁੱਧ ਜਿਹਾ ਨਿਕਲਿਆ, ਲਹੂ ਹੀ ਨਿਕਲਿਆ ਉਹ, ਦੁੱਧ ਨਿਕਲਿਆ।
ਹਾਂਜੀ। ਅੱਛਾ, ਲਹੂ ਹੀ ਨਿਕਲਿਆ, ਦੁੱਧ ਨਹੀਂ ਨਿਕਲਿਆ।
ਹਾਂ, ਮੂਹਰਲੇ ਚੋਂ ਤਾਂ ਜਮੇ ਨਹੀਂ ਨਿਕਲਿਆ, ਮਗਰਲੇ ਚੋਂ ਨਿਕਲਿਆ ਮਾੜਾ ਜਿਹਾ।
ਮੂਹਰਲਾ ਤਾਂ ਥਣ ਵੈਸੇ ਵੀ ਚੜਿਆ ਪਿਆ ਨਾ ਜੀ, ਜਮਾਂ ਹੀ ਚੜਿਆ ਪਿਆ।
ਹਾਂ ਹਾਂ, ਦੋਨੇ ਹੀ ਚੜ ਗਏ ਹੁਣ ਤਾਂ।
ਹਾਂ, ਇਹ ਜਮਾਂਦਰੂ ਹੀ ਚੱਕਰ ਸੀਗਾ ਜੀ ਇਹਦੇ।
ਹੁਣ ਤਾਂ ਹੁਣ ਸੌਖੀ ਹੋਈ ਆ, ਹੁਣ ਤਾਂ ਇਹਦਾ ਹੀ ਅੱਡਾ ਹੀ ਰਿਹਾ ਬਾਹਲਾ।
ਅੱਛਾ, ਆਹ ਥਣ ਵੀ ਉਰਲਾ ਵੀ ਚੜ ਗਿਆ, ਹੁਣ ਨਹੀਂ ਚੱਲਣਾਗਾ, ਹੁਣ ਤਾਂ ਦੋ ਹੀ ਚੱਲਣਗੇ ਇਹਦੇ ਬਸ। ਤੇ ਇਹ ਝੋਟੀ ਦੀ ਉਮਰ ਜੀ?
ਇਹ ਤਾਂ ਹੋਊਗੀ ਸਮਝ ਲਾ 2 ਸਾਲ ਦੀ ਇਹ ਹੋ ਗਈ ਸੀ।
ਹਾਈਟ weight ਬਹੁਤ ਆ ਨਾ।
ਹੂੰ ਹੂੰ ਹੂੰ।
2 ਸਾਲ ਦੀ ਸੌਰ ਗਈ। ਫਿਰ ਤੁਸੀਂ ਪਾਊਡਰ ਨਹੀਂ ਨਾ ਪਾਉਂਦੇ, ਜਿਵੇਂ ਤੁਹਾਡੀ ਸੇਵਾ ਨਾ ਘਰ ਦੀ ਘਰੇਲੂ, ਉਵੇਂ ਤੁਹਾਡੇ ਪਸ਼ੂ ਮੇਰੇ ਹਿਸਾਬ ਨਾਲ ਤਾਂ 2.5 ਸਾਲਾਂ ਦੀ ਝੋਟੀ ਸੂਣੀ ਚਾਹੀਦੀ ਹੈ ਤੁਹਾਡੀ। ਜਿਵੇਂ ਆਹ ਝੋਟੀ ਸੀਗੀ ਤੁਹਾਡੀ 2.5 ਸਾਲਾਂ ਦੀ ਸੂ ਪੈਣੀ ਸੀ।
ਹਾਂ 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 ਹਾਂ।
ਥੋੜ੍ਹੀ ਜਿਹੀ ਨੌਲੇਜ ਦੀ ਘਾਟ ਆ, ਮੰਨ ਕੇ ਚੱਲੋ ਇਕੱਲੇ ਚਾਰ ਜਾਂ ਦਾਣੇ 'ਤੇ ਹੀ ਰੱਖਦੇ ਆ ਪਸ਼ੂ ਤੁਸੀਂ।
ਨਾ ਉਹ 'ਚ ਜਮਾ ਹੀ ਹੈ ਨਹੀਂ।
ਹਾਂ, ਨੌਲੇਜ ਜਮਾਂ ਹੀ ਹੈ ਨਹੀਂ ਨਾ, ਫਿਰ ਇਹ ਚੀਜ਼ ਤੁਹਾਨੂੰ ਚਾਹੀਦੀ ਹੈ ਨਾ। ਅਤੇ ਆਹ ਤੁਹਾਡੇ ਬੰਦੇ ਨੂੰ ਨੌਲੇਜ ਹੈਗੀ ਆ, ਪਰ ਇਹ ਓਵਰ ਪਾਈ ਜਾਂਦਾ ਜੀ, ਇਹ ਓਵਰ ਪਾਈ ਜਾਂਦਾ ਹੈ ਨਾ।
ਹਾਂ ਹਾਂ। ਇਹ ਹੋਰ ਵਾਲੀ ਪਾਉਂਦਾ ਫਿਰ।
ਜਿਵੇਂ 150-150 ਗ੍ਰਾਮ CRS ਪਾਈ ਜਾਣਾ ਡੇਲੀ, 200-200 ਗ੍ਰਾਮ, ਉਹਦਾ ਕੋਈ ਫਾਇਦਾ ਨਹੀਂ ਜੀ।
ਹਾਂ, ਸਾਰਾ ਕੁਛ।
50 ਗ੍ਰਾਮ ਪਾਊਡਰ ਨੇ ਕੰਮ ਕਰ ਜਾਣਾ ਜਿੱਥੇ ਆਪਾਂ 200 ਗ੍ਰਾਮ ਥੋੜ੍ਹੀ ਨਾ ਪਾਵਾਂਗੇ ਉੱਥੇ, ਹੈ ਨਾ।
ਹਾਂ ਹਾਂ। ਆਹੀ ਬਾਕੀ ਜਿਹੜੇ ਪਸ਼ੂ ਨੇ ਹੁਣ 16 ਲੀਟਰ ਵਾਲਾ ਪਸ਼ੂ ਆ ਜਿਹੜਾ, ਉਹ ਤਾਂ ਉਹ 16 ਲੀਟਰ ਵਾਲੇ ਹਿਸਾਬ ਨਾਲ ਖਾਣ ਪੀਣ ਉਹਨੂੰ ਦੇਣਾ ਹੋਊਗਾ।
ਹਾਂ।
ਇੱਕ ਬੰਦਾ ਸੀ, ਮੈਂ ਕਹਿੰਦਾ ਗਾਂ ਸੀ ਉਹਦੇ ਕੋਲੇ, ਕਹਿੰਦਾ 6-6 ਲੀਟਰ ਦੋਨੀ ਵੇਲੇ ਦੁੱਧ ਦਿੰਦੀ ਆ, 12 ਲੀਟਰ ਦੇ ਪੱਠਿਆਂ ਦੀ ਇੱਕ ਟੋਕਰੀ ਪਾਉਣਾ ਮੈਂ।
ਹਾਂਜੀ। ਅੱਛਾ।
ਮੈਂ ਕਿਹਾ ਇੱਕ ਟੋਕਰੀ ਨਾਲ ਯਾਰ 12 ਲੀਟਰ ਦੁੱਧ ਕਿਵੇਂ ਦੇ ਦੂੰ? ਮੈਂ ਕਿਹਾ ਫਿਰ ਉਹਦਾ ਸਰੀਰ ਸੁੱਕ ਜੂਗਾ 2 ਮਹੀਨੇ ਦੇ ਉੱਤੇ, ਮਹੀਨਾ ਦੇਊਗਾ, ਅੰਦਰੋਂ ਖੁਰਾਕ ਲੈ ਲੈ ਕੇ ਦੁੱਧ ਬਣੀ ਜਾਊਗਾ, ਫਿਰ ਹਾਰ ਜੂ ਤਾਂ ਅੰਬੜ ਵੜ ਜੂ ਕੱਲੀਆਂ ਬੱਕਰੀਆਂ ਰਹਿ ਜਾਣਗੀਆਂ।
ਹਾਂ ਹਾਂ, ਤਾਂ ਸਹੀ ਗੱਲ ਹੈ ਜੀ, ਸਹੀ ਹੈ ਗੱਲ ਤੁਹਾਡੀ। ਇੱਕ ਟੋਕਰੀ ਪੱਠੇ, ਮਤਲਬ ਦਾਣਾ ਹੀ ਪਾਉਂਦਾ, ਕਹਿਣ ਦਾ ਮਤਲਬ ਹੈ ਇਕੱਲਾ ਵੀ ਪੱਠੇ ਨਹੀਂ ਪਾਉਂਦਾ।
ਹਾਂ ਹਾਂ। ਉਹ ਦਾਣਾ ਵੀ ਮਾੜਾ ਮੋਟਾ ਕਹਿੰਦਾ 2 ਕੁ ਸੇਰ 3 ਸੇਰ।
ਨਹੀਂ, ਫਿਰ ਇਹ ਤਾਂ ਝੂਠ ਹੀ ਹੈ ਜੀ ਮੇਰੇ ਹਿਸਾਬ ਨਾਲ ਤਾਂ।
ਹਾਂ ਹਾਂ।
ਹਾਂ, ਚਲੋ ਉਹਦਾ ਅਗਲੇ ਦਾ ਸਿਸਟਮ ਹੈ ਜੀ।
ਹੂੰ।
ਧੰਨਵਾਦ ਜੀ। ਇਹ ਬਸ ਮੇਨ ਰਿਪੀਟਰ ਸੀ, ਤੁਹਾਨੂੰ ਦੱਸਿਆ ਸੀਗਾ ਵੀ ਇਹ ਚਾਰ ਕਰਕੇ ਹੋਈਆਂ ਇਹਨਾਂ ਦੇ ਪਸ਼ੂ, ਤੇ ਚਾਰ ਨੂੰ ਪਾਉਂਦਿਆਂ ਨੂੰ ਹੋ ਗਏ ਜੀ 3-4 ਸਾਲ ਤੁਹਾਨੂੰ।
ਹਾਂ, ਤਿੰਨ।
ਤੇ ਇਹ ਥੋੜ੍ਹੀ ਜਿਹੀ ਦਿੱਕਤ ਹੌਲੀ ਹੌਲੀ ਆਉਣ ਲੱਗਦੀ ਹੈ ਜੀ ਪਸ਼ੂਆਂ 'ਚ, ਹੈ ਨਾ। ਜਿਵੇਂ ਇਹ ਚਾਰ 'ਤੇ ਹੀ ਪਲੀ ਹੈ ਝੋਟੀ ਤੁਹਾਡੀ ਸ਼ੁਰੂ ਤੋਂ, ਜਿਹੜੀ ਸ਼ੁਰੂ ਤੋਂ ਪਲ ਗਈ ਦਿੱਕਤ ਉਹਦੇ 'ਚ ਹੀ ਆਉਂਦੀ ਹੈ।
ਹਾਂ ਹਾਂ
ਉਹ ਚਲੋ ਤੁਹਾਡੀਆਂ ਪੁਰਾਣੀਆਂ ਮੱਝਾਂ ਸੀਗੀਆਂ, ਉਹਨਾਂ ਨੇ ਚਲੋ ਰਹੀ ਗਈਆਂ, ਹੈ ਨਾ।
ਹਾਂ ਹਾਂ ਹਾਂ, ਉਹ ਤਾਂ ਰਹੀ।
ਹਾਂ, ਪਹਿਲਾਂ ਵਧੀਆ ਪਸ਼ੂ ਰਹੀ ਜਾਂਦੇ ਆ।
ਪਹਿਲਾਂ ਤਾਂ ਕਿਤੇ ਆਈ ਨੀ, ਕਿਤੇ ਆਉਂਦੀ ਆ 5 ਸਾਲਾਂ ਬਾਅਦ ਇੱਕ ਪਸ਼ੂ ਦੀ ਆਉਂਦੀ ਸੀਗੀ।
ਹਾਂਜੀ।
ਉਹਦਾ ਫਰਕ ਸੀ, ਇੱਕ ਮਾਤਾ ਸੀ ਸਾਡੀ, ਉਹਨੂੰ ਫਰਕ ਹੁੰਦਾ ਪੁਰਾਣੇ ਬੰਦਿਆਂ ਨੂੰ ਫੇਰ ਵੀ। ਉਹ ਦੋ ਕੁ ਸਾਲ ਦੀ ਗੁਜ਼ਰ ਗਈ।
ਹਾਂਜੀ ਹਾਂਜੀ। ਹਾਂਜੀ।
ਪਹਿਲਾਂ ਬਾਹਰ ਉੱਠ ਗਈ ਸੀ ਉਦੋਂ, ਉਹ ਵੀ ਇੱਕ ਵਾਰੀ ਆਈ ਮਗਰੋਂ, ਤੇ ਉਹ ਖੁਰਾਕ ਖਰੂਕ ਪਾਈ ਜਾਂਦੀ ਸੀ ਵੇਖ ਕੇ ਜਿਹੇ ਜਿਹਾ ਹੁੰਦਾ।
ਅੱਛਾ, ਉਹਨੂੰ ਹਾਂ ਪਤਾ ਸੀਗਾ ਮਾਤਾ ਨੂੰ।
ਹਾਂ ਹਾਂ।
ਅੱਛਾ, ਮਾਤਾ ਮੰਨ ਲਓ ਤੁਹਾਡੀ ਮਾਤਾ ਜੀ?
ਹਾਂ ਹਾਂ ਜੀ।
ਅੱਛਾ, ਤੁਹਾਡੀ ਮਾਤਾ ਸੀ। ਅੱਛਾ, ਹੁਣ ਗੁਜ਼ਰ ਗਈ ਮਾਤਾ।
ਹੂੰ ਹੂੰ।
ਵੀ ਚਲੋ ਕਿਸੇ ਦਾ ਮੰਨ ਕੇ ਚੱਲੋ ਉਹਨੂੰ ਨੌਲੇਜ ਸੀਗੀ ਬੇਬੇ ਨੂੰ ਬਈ ਚਲੋ ਉਸ ਹਿਸਾਬ ਨਾਲ ਪਾਈ ਜਾਂਦੀ ਸੀ ਦਾਣਾ ਜਾਂ।
ਹਾਂ ਹਾਂ ਹਾਂ। ਐਂ ਤਾਂ ਇਹ ਵੀ ਸਾਡੇ ਜ਼ਿਆਦਾ ਸਾਹਮਣੇ ਬੁੜੀਆਂ ਹੀ ਆ, ਹੁਣ ਵੀ ਇਹੀ ਸਾਹਮਣੇ ਭੰਤੀ ਬੀਬੀ।
ਠੀਕ ਹੈ, ਠੀਕ ਹੈ ਜੀ।
ਅਸੀਂ ਤਾਂ ਬਸ ਚਾਰ ਸਿੱਟ ਦਿੰਦੇ ਆ।
ਚਾਰ ਸਿੱਟ ਦਿੰਦੇ ਆ, ਠੀਕ ਹੈ ਜੀ।
ਹਾਂ।
ਚਾਰ ਫਿਰ ਐਤਕੀ ਵੀ ਪਾਉਣਾ, ਚਾਰ ਹੀ ਪਾਉਣਾ ਜੀ?
ਚਾਰ ਹੀ ਪਰ ਤਾਂ ਪਾ ਕੇ ਕਿੱਲਾ ਦਾ ਸੀ, ਹਜੇ ਪਰ ਵਾਲੇ ਚੱਲੀ ਜਾਂਦੇ।
ਮੇਰੇ ਤੇ ਉੱਲੀ ਅੱਲੀ ਤਾਂ ਨਹੀਂ ਚਾਰ ਨੂੰ ਲੱਗੀ ਗਈ, ਧਿਆਨ ਦਿੱਤਾ ਕਦੇ?
ਨਹੀਂ, ਉੱਲੀ ਨਹੀਂ ਪਾਈ ਜਾਂਦੀ ਨਾ ਫਰਕ ਆ
ਤੇ ਕਦੇ ਤੁਸੀਂ ਉਹ ਚਾਰ ਚੈੱਕ ਕਰਾਇਆ ਤੁਸੀਂ ਉਹਦਾ, ਉਹ ਕੀ ਕਹਿੰਦੇ ਹੁੰਦੇ ਆ ਜਿਹੜਾ ਇਹਦੇ 'ਚ?
ਚਾਰ ਤਾਂ ਬਾਹਲਾ ਸਿਰਾ ਹੀ। ਦੇਖ ਤਾਂ ਇਹਦੀ ਮੁੰਡੀ ਦੀ ਮੱਕੀ ਪਈ ਆ।
ਚਾਰ ਤਾਂ ਬਹੁਤ ਵਧੀਆ ਜੀ, ਚਾਰ 'ਚ ਤਾਂ।
ਹਾਂ, ਬੀਜ ਵੀ ਪੂਰੇ ਮਹਿੰਗਾ। ਇੱਕ ਸਾਨੂੰ ਬੜਾ ਲਾਲਚ ਆ, ਅਸੀਂ ਜੇ ਮਾੜੀ ਜਿਹੀ ਉੱਲੀ ਲੱਗ ਜਾ ਪਰੇ ਸਿੱਟ ਦਿੰਦੇ।
ਇਹਦਾ ਨਾ pH 4 ਹੋਣਾ ਚਾਹੀਦਾ ਜੀ।
ਹਾਂ,
ਮੰਨ ਲਓ pH check ਕਰਾਉਣਾ ਨਾ ਇਹਦੇ ਚੋਂ ਜੋ ਤੁਸੀਂ, ਨਹੀਂ ਨਹੀਂ, ਇਹਦੇ ਵਿੱਚ pH ਹੁੰਦਾ ਚੈੱਕ ਕਰਨ ਵਾਲਾ ਸਿਸਟਮ ਚਾਰ ਦਾ, ਤੇ ਉਹ ਚੈੱਕ ਕਰਾ ਕੇ ਫੇਰ ਪਤਾ ਲੱਗਦਾ ਵੀ ਚਾਰ ਸਹੀ ਹੈ ਕਿ ਨਹੀਂ।
ਵੀ ਦਾਣਾ। ਹਾਂ ਹਾਂ,
ਜੇ ਚਾਰ ਤੁਸੀਂ ਗਲਤ ਪਾ ਰਹੇ ਆ ਤਾਂ ਰਿਪੀਟ ਬਰੀਡਿੰਗ ਦੀ ਸਮੱਸਿਆ ਵੀ ਆਊਗੀ ਤੇ ਮਸਟਾਈਟਸ ਦੀ ਸਮੱਸਿਆ ਵੀ ਆਊਗੀ।
ਉਹ ਤਾਂ ਜ਼ਹਿਰ ਦੇ ਬਰੋਬਰ ਹੀ ਆ।
ਹਾਂ, ਉਹ ਜ਼ਹਿਰ ਦੇ ਬਰਾਬਰ ਹੀ ਹੈ।
ਆਹ ਥਣਾਂ ਦੀ ਤਾਂ ਥੋੜਾ ਜਿਹਾ ਆ ਗਿਆ ਚਾਰ ਨਹੀਂ।
ਇਹ ਥਣਾ ਦੀ ਚਾਰ ਕਰਕੇ ਆਈ ਹੈ ਜੀ।
ਹਾਂ, ਚਾਰ ਨਾ ਗਿਆ ਖਰਾਕਾਂ
ਹਾਂ, ਇਹ ਚਾਰ ਕਰਕੇ ਆਈ ਹੈ। ਹਾਂ, ਜਿਹੜੀ ਗੱਲ ਮੈਂ ਤੁਹਾਨੂੰ ਤਾਂ ਹੀ ਦੱਸ ਰਿਹਾ ਨਾ ਵੀ ਚਾਰ ਦੀ ਦਿੱਕਤ ਪੂਰੀ ਹੈ ਤੁਹਾਡੇ ਪਸ਼ੂਆਂ 'ਚ। ਪਰ ਇੱਕ ਗੱਲ ਆ ਵੀ ਚਾਰ ਨਾ ਦੇਖ, ਇਹਨੂੰ ਤੁਸੀਂ ਨਾਰਮਲ ਹੀ ਪਾਲਿਆ, ਕੁਛ ਨਹੀਂ ਪਾਇਆ ਉਹ?
ਇੱਕ ਹੈ। ਹਾਂ,
ਇਹਨੂੰ ਤੁਸੀਂ ਨਾਰਮਲ ਹੀ ਪਾਲਿਆ ਆਹ ਕੱਟੀ ਨੂੰ ਕਿ ਕੁਛ ਫੀਡ ਫੂਡ ਪਾਉਣੇ ਆ?
ਨਾ ਨਾ ਨਾ, ਕੁਝ ਨਹੀਂ ਪਾਉਂਦੇ, ਕੱਲਾ ਚਾਰ ਹੀ ਪਾਉਂਦੇ।
ਕੱਲਾ ਚਾਰ ਤੇ ਦੁੱਧ ਹੈ।
ਹਾਂ ਬਸ ਦੁੱਧ ਤਾਂ ਪੂਰਾ ਹੀ ਛੱਡ ਦੇ ਸੀਗੇ।
ਕਿੰਨਾ ਦੁੱਧ ਛੱਡਦੇ ਆ ਜੀ ਇਹਨੂੰ? ਕੱਟੀ ਦੀ ਕੱਟੀ ਦੀ ਬਰੀਡ ਬਰੂਡ ਬਹੁਤ ਆ ਤੇ ਊਂ ਵੀ ਹਾਈਟ ਹੂਟ ਵੇਖੋ ਤੁਸੀਂ ਕਿੰਨੀ ਆ ਨਾ। ਇਹ ਚੰਗਾ ਕਹਿ ਕੇ ਟੀਕਾ ਭਰਾਇਆ ਸੀ ਕਿ ਨਾਰਮਲ ਟੀਕੇ ਦੀ ਹੈ?
ਹਾਂ, ਟੀਕੇ ਦੀ ਹੈ, ਟੀਕਾ ਵਧੀਆ ਭਰਾਏ, ਟੀਕਾ ਵਧੀਆ ਜਿਹੜਾ।
ਅੱਛਾ, ਚੰਗਾ।
ਹਾਂ
ਇੱਕ ਥੋੜ੍ਹਾ ਜਿਹਾ ਟੀਕੇ ਲਿਖ ਕੇ ਰੱਖਿਆ ਕਰੋ ਜੀ, ਐਂ ਪਤਾ ਨਹੀਂ ਲੱਗਦਾ। ਹੁਣ ਆਪਾਂ ਨੂੰ ਉਹ ਝੋਟੀ ਦਾ ਪਤਾ ਨਹੀਂ ਕਿਹੜੇ ਟੀਕੇ ਦੀ ਆ, ਗਾਂਹ ਉਹਦੇ ਉਹੀ ਟੀਕਾ ਭਰਿਆ ਗਿਆ ਤਾਂ ਉਹਦਾ ਬੱਚਾ ਸਹੀ ਨਹੀਂ ਆਉਣਾਗਾ।
ਹਾਂ ਹਾਂ, ਇਹ ਜਿਹੀ ਪ੍ਰੋਬਲਮ ਆਉਂਦੀ ਹੈ ਤਾਂ।
ਇਹ ਵੀ ਦਿੱਕਤ ਆਉਂਦੀ ਹੈ ਰਹਿਣ ਦੀ। ਹਾਂ, ਇਹੋ ਜਿਹੀਆਂ ਪ੍ਰੋਬਲਮ ਆਉਂਦੀਆਂ, ਟੀਕੇ ਲਿਖ ਕੇ ਰੱਖਿਆ ਕਰੋ। ਮੈਂ ਤਾਂ ਹਰੇਕ ਵੀਡੀਓ ਤੁਹਾਨੂੰ ਇਹ ਗੱਲ ਕਹਿਣਾ ਵੀ ਟੀਕੇ ਲਿਖ ਕੇ ਰੱਖਿਆ ਕਰੋ ਜੀ। ਹਾਂ, ਆਹ ਕੱਟੀ ਵੇਖੋ ਬਹੁਤ ਚੰਗੀ ਆ ਨਾ। ਧੰਨਵਾਦ ਜੀ। ਚੈਨਲ ਨੂੰ ਕਰਿਓ ਜੀ ਆਪਣੇ ਨੂੰ ਸਬਸਕ੍ਰਾਈਬ, ਵੀਡੀਓ ਨੂੰ ਕਰਿਓ ਜੀ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਮੈਂਟ ਕਰਕੇ ਦੱਸਿਆ ਕਰੋ ਵੀਡੀਓ ਕਿਵੇਂ ਲੱਗਦੀਆਂ ਜੀ। ਇਹ ਕਲਿਆਣ ਸੁੱਖੇ ਪਿੰਡ ਦੀ ਵੀਡੀਓ ਸੀਗੀ ਜੀ, ਰਿਪੀਟ ਬਰੀਡਿੰਗ ਦੀ ਅਚਾਰ ਕਰਕੇ ਜਿਹੜੀ ਆਈ ਸੀ, ਤੁਹਾਨੂੰ ਇਹਦੇ ਬਾਰੇ ਇਹ 'ਚ ਇਹ ਦੱਸਿਆ ਜੀ। ਧੰਨਵਾਦ, ਯਾਰਾਂ ਦੋਸਤਾਂ ਨਾਲ ਤੇ ਭੈਣ ਭਰਾਵਾਂ ਨਾਲ ਕਰਿਆ ਕਰੋ ਵੀਡੀਓ ਨੂੰ ਸਾਂਝੀ। ਧੰਨਵਾਦ ਜੀ।